ਪੇਸ਼ ਹੈ ਜੀ ਜਸਵੰਤ ਸਿੰਘ ਕੰਵਲ ਹੋਰਾਂ ਦੀ ਕਹਾਣੀ ਟੂਣੇ ਤੇ ਟੂਣਾ। ਜਿਉਂ ਹੀ ਬੁੱਧੇ ਨੇ ਹੇਠਾਂ ਪਿੰਡੋਂ ਬਾਹਰ ਨੂੰ ਜਾਂਦੀ ਗਲੀ ਵਿੱਚ ਕੁੱਕ ਕੁੱਕ ਦੀ ਆਵਾਜ਼ ਸੁਣੀ, ਸੁੱਤ ਅਨੀਂਦੇ ਚੋਂ ਜਾਗ ਪਿਆ ਤੇ ਕਾਹਲੀ ਨਾਲ ਸਿਰਹਾਣੇ ਵੱਲ ਹੱਥ ਮਾਰਿਆ। ਸੱਤਾਂ ਪੋਰੀਆਂ ਦੀ ਸੰਮਾਂ ਵਾਲੀ ਡਾਂਗ ਪਾਵੇ ਨਾਲ ਅਹਿਲ ਪਈ ਸੀ। ਉਸ ਦੀ ਤਿੱਖੀ ਹੋ ਗਈ ਸੋਚ ਨੇ ਮਨ ਨੂੰ ਧਰਵਾਸ ਦਿੱਤਾ ਕਿ ਅੱਜ ਜੇਠਾ ਵੀਰਵਾਰ ਹੈ। ਉਸ ਘਸਮੈਲੇ ਕੁੜਤੇ ਨੂੰ ਟੋਹਿਆ। ਉਹ ਅੱਧੀ ਰਾਤ ਤੱਕ ਸਿਰ ਹੇਠਾਂ ਗੁੱਛੀ ਹੋਇਆ ਰਿਹਾ ਸੀ। ਕੁੜਤਾ ਪਾਉਂਦਿਆਂ ਹੋਇਆਂ ਸਮਾਂ ਹਰਜ਼ ਨਹੀਂ ਹੋਇਆ ਸੀ। ਅਜਿਹੇ ਕੰਮਾਂ ਵਿੱਚ ਉਸ ਕਦੇ ਢਿੱਲ ਨਹੀਂ ਵਰਤੀ ਸੀ, ਪਰ ਇਸ ਵੇਲੇ ਪੌੜੀ ਉੱਤਰ ਕੇ ਵਾਰ ਰਾਹੀਂ ਆਉਣਾ ਬੁੱਧੇ ਦੇ ਸ਼ਿਕਾਰ ਹੱਥੋਂ ਗਵਾਉਣਾ ਸਮਝਿਆ। ਉਹ ਝੱਟ ਹੀ ਬਨੇਰੇ ਨੂੰ ਹੱਥ ਪਾ ਕੇ ਲਮਕ ਪਿਆ ਤੇ ਲੰਮੀ ਡਾਂਗ ਆਸਰੇ ਗਲੀ ਵਿੱਚ ਲਹਿ ਪਿਆ। ਨੰਗੇ ਪੈਰੀਂ ਬਾਹਰ ਨੂੰ ਕਦਮ ਵਧਾਉਂਦਿਆਂ ਉਸ ਇੱਕ ਚੇਤਨ ਅੰਨ੍ਹੇ ਵਾਂਗ ਕੰਨ ਖੜ੍ਹੇ ਕਰ ਲਏ, ਪਰ ਕੁੱਕ ਕੁੱਕ ਦੀ ਆਵਾਜ਼ ਮੁੜ ਕੰਨ ਨਾ ਪਈ, ਜਿਵੇਂ ਕਿਸੇ ਕੁੱਕ ਕੁੱਕ ਦੀ ਸੰਘੀ ਘੁੱਟ ਦਿੱਤੀ ਹੋਵੇ। ਫਿਰ ਵੀ ਉਹ ਚੁਸਤ ਅਨੁਮਾਨਾਂ ਦੇ ਆਧਾਰ ਤੇ ਮੰਜ਼ਲ ਵੱਲ ਵਧੀ ਗਿਆ। ਚੋਰੀ ਚਕਾਰੀ ਬੁੱਧੇ ਦਾ ਆਦੀ ਪੇਸ਼ਾ ਨਹੀਂ ਸੀ। ਕਦੇ ਉਹ ਅਤੀ ਭੋਲਾ, ਇਮਾਨਦਾਰ, ਅਣਥੱਕ ਕਾਮਾ ਸੀ। ਹੱਡਾਂ ਪੈਰਾਂ ਵੱਲੋਂ ਹਾਥੀ ਨਹੀਂ ਤਾਂ ਊਠ ਜ਼ਰੂਰ ਜਾਪਦਾ ਸੀ। ਕਈਆਂ ਸਾਲਾਂ ਤੋਂ ਉਹ ਪਿੰਡ ਦੇ ਮਹੰਤ ਦਾ ਸੀਰੀ ਤੁਰਿਆ ਆ ਰਿਹਾ ਸੀ। ਉਸ ਦੇ ਵਿਆਹ ਵੇਲੇ ਦਾ 300 ਚੜ੍ਹਿਆ ਕਰਜ਼ਾ ਸਿਰੋਂ ਲਹਿਣ ਵਿੱਚ ਨਹੀਂ ਸੀ ਆਉਂਦਾ, ਜਿਹੜਾ ਘਾਟੇ ਵਾਧੇ ਨਾਲ ਹਰ ਸਾਲ ਵਿਆਜ ਪੈ ਕੇ 400 ਅਤੇ 500 ਦੀਆਂ ਹੱਦਾਂ ਵਿਚਕਾਰ ਮਦਾਰੀ ਦੇ ਸੱਪ ਵਾਂਗ ਕੀਲਿਆ ਰਹਿੰਦਾ ਸੀ। ਇੱਕ ਊਠ ਦਾ ਭਾਰ ਸਿਰ ਉੱਤੇ ਚੁੱਕੀ ਰੱਖਣਾ ਉਸ ਲਈ ਕਿਤੇ ਸੁਖਾਲਾ ਸੀ, ਪਰ ਕਰਜ਼ੇ ਨਾਲ ਉਸ ਨੂੰ ਆਪਣੀ ਰੀੜ੍ਹ ਦੀ ਹੱਡੀ ਕੁੜਕਦੀ ਜਾਪ ਰਹੀ ਸੀ। ਹਰ ਫਸਲ ਉਹ ਦੇਹ ਤੋੜ ਕੇ ਵਾਹੁੰਦਾ, ਢੱਗਿਆਂ ਨਾਲ ਸੰਢਾ ਬਣਿਆ ਰਹਿੰਦਾ, ਪਰ ਮਹੰਤ ਦਾ ਬਾਣੀਆ ਹਿਸਾਬ ਆਪਣੀ ਵਲਗਣ ਚੋਂ ਬਾਹਰ ਨਾ ਜਾਣ ਦਿੰਦਾ। ਕਿਸੇ ਵੀ ਵਗਦੇ ਅਮਲ ਨੂੰ ਬੰਨ੍ਹ ਮਾਰ ਕੇ ਹਮੇਸ਼ਾ ਰੋਕਿਆ ਨਹੀਂ ਜਾ ਸਕਦਾ ਤੇ ਅਜਿਹੀ ਹਾਲਤ ਵਿੱਚ ਕੁਦਰਤ ਆਪਣੇ ਅੰਦਰਲੇ ਵਿਰੋਧ ਨੂੰ ਦਬਾਉਣੋਂ ਅਸਮਰੱਥ ਹੋ ਜਾਂਦੀ ਹੈ ਅਤੇ ਘਟਨਾ ਬਣ ਕੇ ਨੰਗੀ ਚਿੱਟੀ ਸਹਾਇਤਾ ਦਾ ਰੂਪ ਧਾਰ ਲੈਂਦੀ ਹੈ। ਠੀਕ ਅੱਜ ਤੋਂ 4 ਸਾਲ ਪਹਿਲਾਂ ਭਾਰੀ ਹੜ੍ਹਾਂ ਨੇ ਸਾਉਣੀ ਦੀ ਫਸਲ ਨੂੰ ਰੋੜ੍ਹ ਸੁੱਟਿਆ ਸੀ, ਪਰ ਬੁੱਧੇ ਦੀਆਂ 2 ਕਮਾਂ ਮਿਰਚਾਂ ਅਤੇ 6 ਕਮਾਂ ਨਰਮਾ ਉੱਚੇ ਥਾਂ ਹੋਣ ਕਰਕੇ ਬਚ ਗਏ ਸਨ।
ਉਸ ਆਖਰਾਂ ਦੀ ਮਿਹਨਤ ਕੀਤੀ। ਚੜ੍ਹ ਰਹੇ ਭਾਅ ਕਾਰਨ ਉਸ ਨੂੰ ਪੂਰੀ ਆਸ ਬੱਝ ਗਈ ਸੀ ਕਿ ਐਤਕੀਂ ਮੈਂ ਸੁਰਖਰੂ ਹੋ ਜਾਵਾਂਗਾ। ਪਰ ਮਹੰਤ ਮਿਰਚਾਂ ਦੀ ਭਾਰੀ ਫਸਲ ਦੇਖ ਕੇ ਬੇਈਮਾਨ ਹੋ ਗਿਆ ਅਤੇ ਉਸ ਬੁੱਧੇ ਨੂੰ ਮਿਰਚਾਂ ਦੀ ਫਸਲ ਤੋਂ ਜਵਾਬ ਦੇ ਦਿੱਤਾ ਕਿ ਇਹ ਮਿੱਥੇ ਹਿੱਸੇ ਤੋਂ ਬਾਹਰੀ ਫਸਲ ਹੈ। ਬੁੱਧੇ ਨੂੰ ਇਉਂ ਜਾਪਿਆ ਜਿਵੇਂ ਹਲ ਦੀ ਚੋਅ, ਕਹੀ ਅਤੇ ਰੰਬਾ ਵਾਰੀ-ਵਾਰੀ ਉਸ ਦੀ ਛਾਤੀ ਵਿੱਚ ਆ ਖੁੱਭੇ ਹੋਣ। ਉਹ ਹੁਣ ਤੱਕ ਮਹੰਤ ਨੂੰ ਇਮਾਨਦਾਰ ਸਮਝਦਾ ਆਇਆ ਸੀ ਤੇ ਧਰਮ ਦਾ ਵਿਸ਼ਵਾਸੀ ਰਿਹਾ ਸੀ, ਭਾਵੇਂ ਉਸ ਦੀ ਕਲਮ ਨੇ ਸਦਾ ਸੱਤਾਂ ਵੀਹਾਂ ਦਾ 100 ਗਿਣਿਆ ਸੀ, ਪਰ ਇਹ ਨੰਗੀ ਚਿੱਟੀ ਸੱਟ ਉਹ ਸਹਿ ਨਾ ਸਕਿਆ। ਉਸ ਨੇ ਮਹੰਤ ਅੱਗੇ ਹੱਥ ਜੋੜੇ ਕਿ ਮੇਰੇ ਨਾਲ ਧੱਕਾ ਨਾ ਕੀਤਾ ਜਾਵੇ। ਮਹੰਤ ਦਾ ਦਿਲ ਪੱਥਰ ਦੇ ਠਾਕਰ ਵਰਗਾ ਸੀ, ਜਿਸ ਦੇ ਪਸੀਜਣ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਬੁੱਧੇ ਨੇ ਮਾਯੂਸ ਹੋ ਕੇ ਪੰਚਾਇਤ ਜੋੜੀ ਅਤੇ ਬੜੇ ਤਰਲੇ ਵਾਸਤੇ ਪਾਏ, ਪਰ ਮਹੰਤ ਕਿਸੇ ਤਰ੍ਹਾਂ ਵੀ ਨਾ ਪੰਘਰਿਆ। ਪੰਚਾਇਤ ਵਾਲਿਆਂ ਨੇ ਵਿੱਚ ਆਖਣ ਦੀ ਦਲੇਰੀ ਨਹੀਂ ਸੀ ਕੀਤੀ। ਮਹੰਤ ਸਾਰੇ ਪਿੰਡ ਉੱਤੇ ਧਾਰਮਿਕ ਸ਼ਰਧਾ ਅਤੇ ਜਾਦੂ ਟੂਣੇ ਕਾਰਨ ਹੀ ਨਹੀਂ ਛਾਇਆ ਹੋਇਆ ਸੀ, ਸਗੋਂ ਡੇਰੇ ਦੀ ਸੰਗਰਾਂਦੀ ਪੂਜਾ ਅਤੇ 100 ਕਮਾਂ ਜ਼ਮੀਨ ਕਾਰਨ ਆਰਥਿਕ ਰੋਹਬ ਵੀ ਰੱਖਦਾ ਸੀ। ਉਹ ਸਮਝਦਾ ਸੀ ਕਿ ਕਰਜ਼ਾ ਲਹਿ ਜਾਣ ਪਿੱਛੋਂ ਬੁੱਧੇ ਵਰਗੇ ਲਾਭਦਾਇਕ ਕਾਮੇ ਤੋਂ ਹੱਥ ਧੋ ਬੈਠਾਂਗਾ। ਨਵੀਂ ਜ਼ਮੀਨ ਮੁੜ ਜੰਗਲ ਚੜ੍ਹ ਜਾਵੇਗੀ, ਹੋਰ ਨਹੀਂ ਤਾਂ ਮਜ਼ਾਰਿਆਂ ਦੇ ਢਹੇ ਜ਼ਰੂਰ ਚੜ੍ਹ ਜਾਵੇਗੀ। ਵਿਚਾਰੇ ਬੁੱਧੇ ਕੋਲ ਉਤਲੀ ਅਦਾਲਤ ਵਿੱਚ ਜਾਣ ਜੋਗੀ ਸਮਰੱਥਾ ਵੀ ਨਹੀਂ ਸੀ। ਮਹੰਤ ਨੂੰ ਕਿਸੇ ਤਰ੍ਹਾਂ ਵੀ ਨਾ ਮੰਨਦਿਆਂ ਵੇਖ ਬੁੱਧੇ ਦਾ ਮਿਹਨਤ ਵਿੱਚ ਗਰਮ ਹੋਇਆ ਖੂਨ ਮੂੰਹ ਪਾੜ ਕੇ ਬੋਲ ਪਿਆ ਕਿ ਮੈਂ ਆਪਣੇ ਹਿੱਸੇ ਦੀਆਂ ਮਿਰਚਾਂ ਜ਼ਰੂਰ ਤੋੜਾਂਗਾ। ਝਗੜੇ ਨੇ ਵਧ ਕੇ ਸਾਹਮਣੀ ਟੱਕਰ ਦਾ ਰੂਪ ਧਾਰ ਲਿਆ। ਮਹੰਤ ਨੇ ਆਪਣੇ ਲਾਭਦਾਇਕ ਭੋਲੇ, ਇਮਾਨਦਾਰ ਅਤੇ ਅਣਥੱਕ ਕਾਮੇ ਨੂੰ, ਜਿਹੜਾ ਕਈਆਂ ਸਾਲਾਂ ਤੋਂ ਆਪਣੇ ਬਾਪੂ ਪਿੱਛੋਂ ਸੀਰੀ ਤੁਰਿਆ ਆ ਰਿਹਾ ਸੀ, ਚੋਰੀ ਦਾ ਦੋਸ਼ ਬਣਾ ਕੇ 5 ਮਹੀਨੇ ਦੀ ਸਜ਼ਾ ਕਰਵਾ ਦਿੱਤੀ ਅਤੇ ਮਿਰਚਾਂ ਨਾਲ ਨਰਮੇ ਦੀਆਂ ਫਸਲਾਂ ਦਾ ਵੀ ਮਾਲਕ ਬਣ ਗਿਆ। ਪੰਚਾਇਤ ਤੋਂ ਲੈ ਕੇ ਅਦਾਲਤ ਤੱਕ ਕਿਸੇ ਨੇ ਵੀ ਗਰੀਬ ਬੁੱਧੇ ਦੀ ਫਰਿਆਦ ਨਾ ਸੁਣੀ ਅਤੇ ਸਭ ਕੁਝ ਜਾਣਦਿਆਂ ਬੁੱਝਦਿਆਂ ਹੋਇਆਂ ਅੱਖਾਂ ਮੀਟ ਲਈਆਂ ਸਨ, ਜਿਵੇਂ ਇਹ ਇੱਕ ਹੋਣੀ ਹੋਵੇ ਜਿਸ ਹਰ ਹਾਲਤ ਵਿੱਚ ਤਕੜੇ ਤੋਂ ਮਾੜੇ ਤੇ ਵਾਪਰਨਾ ਹੀ ਹੋਵੇ। ਬੁੱਧੇ ਦੇ ਜੇਲ੍ਹ ਹੋ ਜਾਣ ਪਿੱਛੋਂ ਉਸ ਦੀ ਘਰਵਾਲੀ ਆਪਣੇ ਤਿੰਨਾਂ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ।
ਭਾਵੇਂ ਪੇਕੀਂ ਵੀ ਠੂਠੇ ਨਾਲ ਕਨਾਲਾ ਵੱਜਦਾ ਸੀ, ਪਰ ਔਖੇ ਦਿਨ ਤਾਂ ਤੋੜਨੇ ਹੀ ਸਨ ਨਾ। ਦੂਜੇ ਮਹੰਤ ਕਰਜ਼ੇ ਕਾਰਨ ਤੇ ਉਸ ਦੇ ਗੁੰਡੇ ਐਸੀਆਂ-ਐਸੀਆਂ ਗੱਲਾਂ ਨਾਲ ਡਰਾਉਂਦੇ ਧਮਕਾਉਂਦੇ ਸਨ ਕਿ ਉਸ ਦਾ ਪੇਕੇ ਜਾਣਾ ਜ਼ਰੂਰੀ ਹੋ ਗਿਆ। ਉਸ ਪੇਕੇ ਜਾ ਕੇ ਆਪਣੀ ਇੱਜ਼ਤ ਤਾਂ ਬਚਾ ਲਈ, ਪਰ ਆਥਣ ਸਵੇਰ ਘਾਹ ਵੇਚ-ਵੇਚ ਕੇ ਗੁਜ਼ਾਰਾ ਕਰਦੀ ਰਹੀ। ਜਦ ਬੁੱਧਾ ਜੇਲ੍ਹੋਂ ਛੁੱਟ ਕੇ ਆਇਆ, ਉਹ ਪਹਿਲਾਂ ਵਰਗਾ ਨਰਮ ਤੇ ਭੋਲਾ ਨਹੀਂ ਸੀ। ਜੇਲ੍ਹ ਨੇ ਉਸ ਦੀ ਨਰਮਾਈ ਖੋਹ ਲਈ ਸੀ। ਉਸ ਨੂੰ ਆਇਆ ਵੇਖ ਕੇ ਮਹੰਤ ਨੇ ਕਰਜ਼ੇ ਦੀ ਮੰਗ ਕੀਤੀ ਤਾਂ ਅੱਗੋਂ ਬੁੱਧੇ ਨੇ ਠੋਕਵਾਂ ਜਵਾਬ ਦਿੱਤਾ ਕਿ ਮੈਂ ਤੇ ਮੇਰਾ ਬਾਪੂ ਸਾਰੀ ਉਮਰ ਤੇਰਾ ਕਮਾਉਂਦੇ ਰਹੇ, ਲਹਿਣਾ ਤਾਂ ਸਾਡਾ ਤੇਰੇ ਵੱਲ ਨਿਕਲਦਾ ਹੈ, ਤੂੰ ਉਲਟਾ ਸਾਥੋਂ ਮੰਗੀ ਜਾਂਦਾ। ਬੁੱਧਾ ਅਸਲੋਂ ਆਕੀ ਹੋ ਚੁੱਕਾ ਸੀ। ਮਿਹਨਤ ਨਾਲ ਉਸ ਕੰਮ ਕਰਕੇ ਵੇਖ ਲਿਆ ਸੀ, ਇਮਾਨਦਾਰੀ ਦੀ ਉਸ ਸਜ਼ਾ ਵੀ ਪਾ ਲਈ ਸੀ। ਘਰ ਖਾਣ ਨੂੰ ਕੁਝ ਨਹੀਂ ਸੀ ਤੇ ਬਹੁਤਾ ਸਮਾਂ ਬੱਚਿਆਂ ਨੂੰ ਭੁੱਖ ਨਾਲ ਵਿਲਕਦੇ ਵੀ ਨਹੀਂ ਸੀ ਸਹਾਰ ਸਕਦਾ। ਜੇਲ੍ਹ ਦੀ ਯਾਰੀ ਨੇ ਉਸ ਨੂੰ ਆਹ ਸੰਮਾਂ ਵਾਲੀ ਡਾਂਗ ਬਖਸ਼ੀ ਸੀ, ਜਿਹੜੀ ਹੁਣ ਉਸ ਦੀ ਕੱਛ ਵਿੱਚ ਸੀ ਤੇ ਜ਼ਿੰਦਗੀ ਦਾ ਆਧਾਰ ਬਣੀ ਹੋਈ ਸੀ। ਹਨੇਰੇ ਸਵੇਰੇ ਖੇਤਾਂ 'ਚੋਂ ਪੱਠੇ ਵੱਢ ਲੈਣੇ, ਮੱਕੀ ਦੇ ਮੁਹਾਰਿਆਂ ਨਾਲੋਂ ਭਰੀ ਪਾ ਲੈਣੀ ਜਾਂ ਕਣਕ ਦੇ ਬੋਹਲ 'ਚੋਂ ਪੰਡ ਖਸਕਾ ਲੈਣੀ ਹੁਣ ਉਸ ਲਈ ਮਾਮੂਲੀ ਗੱਲਾਂ ਸਨ। ਉਹ ਛੇਤੀ ਹੀ ਪਿੰਡ ਅਤੇ ਇਲਾਕੇ ਵਿੱਚ ਬਦਨਾਮ ਹੋ ਗਿਆ। ਪੰਚਾਇਤ ਨੇ ਉਸ ਨੂੰ ਕਈ ਵਾਰ ਜੁਰਮਾਨਾ ਕੀਤਾ, ਪਰ ਉਸ ਕਦੇ ਫੁੱਟੀ ਕੌਡੀ ਨਹੀਂ ਤਾਰੀ ਸੀ। ਉਸ ਕੋਲ ਦੇਣ ਨੂੰ ਹੈ ਹੀ ਕੁਝ ਨਹੀਂ ਸੀ। ਪੁਲਿਸ ਆਏ ਦਿਨ ਉਸ ਦੀ ਧੌੜੀ ਲਾਹੁੰਦੀ, ਪਰ ਉਹ ਆਪਣੀਆਂ ਆਦਤਾਂ ਤੋਂ ਨਾ ਮੁੜਿਆ। ਅਖੀਰ ਅੱਕ ਕੇ ਪੁਲਿਸ ਨੇ ਉਸ ਨੂੰ 10 ਨੰਬਰੀਆ ਘੋਸ਼ਿਤ ਕਰ ਦਿੱਤਾ। 10 ਨੰਬਰੀਆ ਹੋ ਜਾਣ ਪਿੱਛੋਂ ਬੁੱਧੇ ਦੇ ਦਿਲੋਂ ਹਰ ਤਰ੍ਹਾਂ ਦੇ ਡਰ ਲਹਿ ਗਏ, ਜਿਵੇਂ ਉਹ ਸਾਰੇ ਬੰਧਨਾਂ ਤੋਂ ਆਜ਼ਾਦ ਹੋ ਗਿਆ ਹੋਵੇ। ਬਦਸੂਰਤ ਤਾਂ ਉਹ ਪਹਿਲਾਂ ਹੀ ਸੀ, ਪਰ ਹੁਣ ਉਸ ਨੂੰ ਵੇਖਿਆਂ ਡਰ ਲੱਗਦਾ ਸੀ। ਮੜ੍ਹੀਆਂ ਮਸਾਣਾਂ, ਚੁਰਸਤਿਆਂ ਅਤੇ ਪੱਕੇ ਦਰੱਖਤਾਂ ਦੇ ਜਿੰਨ ਭੂਤ ਵੀ ਉਸ ਤੋਂ ਤ੍ਰਹਿੰਦੇ ਸਨ। ਡਰ ਉਸ ਲਈ ਕੋਈ ਨਹੀਂ ਰਹਿ ਗਿਆ ਸੀ, ਸਗੋਂ ਉਹ ਸਾਰਿਆਂ ਲਈ ਖੁਦ ਡਰ ਬਣ ਚੁੱਕਾ ਸੀ। ਉਹ ਆਪਣੇ ਕਸਬ ਵਿੱਚ ਇੰਨਾ ਮਾਹਰ ਸੀ ਕਿ ਚੁਸਤੀਆਂ ਅਤੇ ਹੁਸ਼ਿਆਰੀਆਂ ਉਸ ਤੋਂ ਪਨਾਹ ਮੰਗਣ ਲੱਗ ਪਈਆਂ। ਕਈ ਲੋਕਾਂ ਲਈ ਇਸ ਤਬਦੀਲੀ ਉੱਤੇ ਵਿਸ਼ਵਾਸ ਕਰਨਾ ਔਖਾ ਸੀ ਕਿ ਬੁੱਧੇ ਵਰਗਾ ਸਾਊ, ਸੀਲ ਤੇ ਭੋਲਾ ਭਾਲਾ ਕਾਮਾ ਚੋਰ ਤੇ ਚਲਾਕ ਕਿਵੇਂ ਹੋ ਸਕਦਾ ਹੈ। ਪਰ ਇਹ ਸੱਚ ਸੀ ਕਿ ਬੁੱਧਾ ਕੁਕਰਮਾਂ ਤੇ ਉਤਰ ਆਇਆ ਸੀ। ਹੁਣ ਵੀ ਜਦੋਂ ਉਹ ਡਾਂਗ ਕੱਛੇ ਮਾਰੀ ਪਿੰਡੋਂ ਬਾਹਰ ਆ ਗਿਆ, ਚੁਸਤੀਆਂ ਪੈਰੋਂ ਪੈਰ ਉਸ ਦੀ ਰਾਹ ਸਾਫ਼ ਕਰਦੀਆਂ ਜਾ ਰਹੀਆਂ ਸਨ। ਉਸ ਦੇ ਤਜਰਬੇ ਵਿੱਚ ਆਏ ਅਨੁਮਾਨ ਦੱਸ ਰਹੇ ਸਨ ਕਿ ਉਸ ਦਾ ਸ਼ਿਕਾਰ ਕਿੱਧਰ ਨੂੰ ਜਾ ਰਿਹਾ ਹੈ। ਉਸ ਦੀਆਂ ਤਿੱਖੀਆਂ ਨਜ਼ਰਾਂ ਨੇ ਤਾੜ ਲਿਆ, ਉਸ ਦਾ ਸ਼ਿਕਾਰ ਮਰਦ ਨਹੀਂ ਸਗੋਂ ਜ਼ਨਾਨੀ ਹੈ।
ਹਨੇਰਾ ਭਾਵੇਂ ਮੱਸਿਆ ਦਾ ਸੀ, ਪਰ ਇਹ ਹਨੇਰਾ ਉਸ ਦਾ ਵਫ਼ਾਦਾਰ ਯਾਰ ਸੀ, ਜਿਹੜਾ ਹਮੇਸ਼ਾ ਉਸ ਦੀਆਂ ਨਜ਼ਰਾਂ ਨੂੰ ਰਾਹ ਦਿੰਦਾ ਆਇਆ ਸੀ। ਕੁੱਕ ਕੁੱਕ ਦੀ ਆਵਾਜ਼ ਇੱਕ ਵਾਰ ਮੁੜ ਸੁਣਾਈ ਦਿੱਤੀ। ਬੁੱਧੇ ਦੀਆਂ ਅੱਖਾਂ ਲਿਸ਼ਕ ਪਈਆਂ। ਔਰਤ ਨੇ ਚੁਰਸਤੇ ਵਿੱਚ ਛੱਪੜ ਕੰਢੇ ਕੁੱਕੜ ਛੱਡ ਦਿੱਤਾ ਅਤੇ ਲਾਲ ਚੁੰਨੀ ਵਿੱਚੋਂ ਸੱਤ ਭੰਤਾ ਅਨਾਜ ਵੀ ਢੇਰੀ ਕਰ ਦਿੱਤਾ। ਬੁੱਧੇ ਤੋਂ ਬਿਨਾਂ ਲਾਗੇ ਖਲੋਤਾ ਬੋਹੜ ਵੀ ਚੁੱਪਚਾਪ ਸਭ ਕੁਝ ਦੇਖੀ ਜਾ ਰਿਹਾ ਸੀ। ਛੱਪੜ ਦਾ ਪਾਣੀ ਸ਼ਾਂਤ ਸੁੱਤਾ ਪਿਆ ਸੀ। ਬੁੱਧੇ ਦੇ ਮਨ 'ਚ ਫੁਰਤੀ ਆਈ ਕਿ ਔਰਤ ਹੀ ਹੈ, ਟੂਣਾ ਭੰਗ ਹੋ ਜਾਣ ਦੇ ਡਰੋਂ ਉਹ ਬੋਲੇਗੀ ਨਹੀਂ, ਕਿਉਂ ਨਾ ਅਗਾਂਹ ਵਧ ਕੇ ਦੋਵੇਂ ਚੀਜ਼ਾਂ ਸਮੇਟ ਕੇ ਤਿੱਤਰ ਹੋ ਜਾਵੇ। ਪਰ ਇਸ ਤਰ੍ਹਾਂ ਉਹ ਡਰ ਜਾਏਗੀ, ਉਹ ਦੂਜੇ ਪਲ ਸੋਚਿਆ। ਉਹ ਜਾਣਦਾ ਸੀ ਕਿ ਕੁੱਕੜ ਦੀਆਂ ਲੱਤਾਂ ਬੰਨ੍ਹੀਆਂ ਹੁੰਦੀਆਂ ਨੇ। ਉਹ ਟੂਣੇ ਵਾਲੀ ਥਾਂ ਤੋਂ ਦੋ ਚਾਰ ਕਦਮਾਂ ਹੀ ਮਸਾਂ ਅਗਾਂਹ ਪਿਛਾਂਹ ਹੋ ਸਕਦਾ ਸੀ। ਇਸ ਲਈ ਉਹ ਕਾਹਲੀ ਕਰਨੀ ਠੀਕ ਨਾ ਸਮਝੀ, ਕਿਉਂਕਿ ਇਹ ਮਾਲ ਇੱਕ ਤਰ੍ਹਾਂ ਉਸ ਦਾ ਹੋ ਚੁੱਕਿਆ ਸੀ। ਬੁੱਧਾ ਟੂਣੇ ਵਾਲੀ ਥਾਂ ਤੋਂ ਬਹੁਤੀ ਦੂਰ ਨਹੀਂ ਸੀ ਅਤੇ ਆਪਣੇ ਆਪ ਨੂੰ ਇੱਕ ਅੱਕ ਦੇ ਪਿੱਛੇ ਲੁਕਾਈ ਬੈਠਾ ਸੀ। ਉਸ ਲਈ ਇਹ ਬੜੀ ਹੈਰਾਨੀ ਦੀ ਗੱਲ ਸੀ ਕਿ ਇਸ ਤਰ੍ਹਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਟੂਣੇ ਕੀਤਿਆਂ ਬੱਚੇ ਵੀ ਮਿਲ ਜਾਂਦੇ ਨੇ। ਮਿਲਣ ਨਾ ਮਿਲਣ ਮੈਨੂੰ ਕੀ, ਮੇਰਾ ਮਾਲ ਚੁਰਸਤੇ ਵਿੱਚ ਸਾਹਮਣੇ ਪਿਆ, ਉਸ ਨੇ ਸੋਚਿਆ। ਪਰ ਬੱਚਿਆਂ ਦੀ ਕੀ ਲੋੜ ਹੈ, ਉਸ ਨੂੰ ਆਪਣੇ ਬੱਚੇ ਭਾਰ ਜਾਪ ਰਹੇ ਸਨ। ਔਰਤ ਨੇ ਛੱਪੜ ਕੰਢੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ। ਤਦ ਇਹ ਨਹਾਵੇਗੀ ਵੀ, ਉਸ ਦਾ ਮਨ ਹੋਰ ਅਗਾਂਹ ਦੀ ਸੋਚ ਗਿਆ। ਉਦੋਂ ਹੀ ਬੋਹੜ ਹੇਠੋਂ ਇੱਕ ਪਰਛਾਵਾਂ ਛੱਪੜ ਕੰਢੇ ਵੱਲ ਨੂੰ ਵਧਿਆ। ਪਰਛਾਵਾਂ ਪਛਾਣਿਆ ਨਹੀਂ ਸੀ ਜਾ ਸਕਦਾ, ਪਰ ਉਹ ਇੱਕ ਮਰਦ ਸੀ। ਸ਼ਾਇਦ ਇਸ ਦਾ ਘਰਵਾਲਾ ਰਾਖੀ ਵਜੋਂ ਅਗਾਊਂ ਨਾਲ ਆਇਆ ਹੋਵੇ ਤੇ ਮੈਂ ਕਾਹਲੀ ਨਾ ਕਰਕੇ ਬਹੁਤ ਚੰਗਾ ਕੀਤਾ, ਉਸ ਨੇ ਸੋਚਿਆ ਸੀ। ਬੁੱਧਾ ਹਰ ਗੱਲ ਨੂੰ ਨਾਲ-ਨਾਲ ਸਮਝੀ ਜਾ ਰਿਹਾ ਸੀ। ਪਰਛਾਵੇਂ ਨੇ ਜਾਂਦਿਆਂ ਹੀ ਤੀਵੀਂ ਨੂੰ ਗੁੱਟੋਂ ਫੜ ਲਿਆ ਅਤੇ ਬੋਹੜ ਦੇ ਸੰਘਣੇ ਹਨੇਰੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਹੈਂ, ਇਹ ਇਹਦਾ ਮਾਲਕ ਬਿਲਕੁਲ ਨਹੀਂ। ਅਣਜਾਣੇ ਰੋਹ ਵਿੱਚ ਉਹ ਅੱਕ ਦੇ ਪਿਛਵਾੜਿਓਂ ਉੱਠ ਕੇ ਖਲੋ ਗਿਆ। ਔਰਤ ਨੇ ਕੁੜਤੀ ਗਲੋਂ ਨਹੀਂ ਸੀ ਅਜੇ ਲਾਹੀ। ਬੇਗਾਨੇ ਮਰਦ ਦੇ ਹੱਥ ਪਾ ਲੈਣ ਪਿੱਛੋਂ ਅਤੇ ਅੱਧੀ ਰਾਤ ਦੇ ਹਨੇਰੇ ਵਿੱਚ ਉਹ ਜ਼ਰੂਰ ਕੰਬ ਗਈ ਹੋਵੇਗੀ, ਪਰ ਟੂਣਾ ਭੰਗ ਹੋ ਜਾਣ ਦੇ ਡਰੋਂ ਉਹ ਬੋਲੀ ਨਹੀਂ। ਖ਼ਬਰੇ ਉਸ ਅੰਦਰ ਮਮਤਾ ਕਿਵੇਂ ਲੁਸ਼ ਰਹੀ ਸੀ।
ਬੱਚਾ ਮਿਲਣ ਅਤੇ ਬੱਚੇ ਦੇ ਪਿਆਰ ਦੀ ਭੁੱਖ ਉਸ ਨੂੰ ਅੱਧੀ ਰਾਤੀਂ ਚੁਰਸਤੇ ਵਿੱਚ ਲੈ ਆਈ ਸੀ। ਹੋ ਸਕਦਾ ਹੈ ਉਸ ਦਾ ਮਾਲਕ ਉਸ ਨੂੰ ਵਾਂਝ ਸਮਝ ਕੇ ਛੱਡਣ ਦੀਆਂ ਧਮਕੀਆਂ ਦਿੰਦਾ ਹੋਵੇ, ਸੱਸ ਨਿਰਲੱਜ ਸਮਝਦੀ ਹੋਵੇ, ਕੁਝ ਵੀ ਹੋਵੇ, ਇਹਨਾਂ ਸਾਰੇ ਕਾਰਨਾਂ ਨਾਲੋਂ ਔਰਤਾਂ ਲਈ ਬੱਚੇ ਦੀ ਕੁਦਰਤੀ ਭੁੱਖ ਹਰ ਤਰ੍ਹਾਂ ਪ੍ਰਬਲ ਹੁੰਦੀ ਹੈ। ਉਹ ਮਜ਼ਬੂਤੀ ਨਾਲ ਚੁੱਪ ਧਾਰੀ ਰੱਖੀ ਅਤੇ ਪਰਾਏ ਮਰਦ ਤੋਂ ਹਝੋਕਾਂ ਮਾਰ ਬਾਂਹ ਛੁਡਾ ਲਈ। ਮਰਦ ਨੇ ਆਪਣੀ ਵਿਫਰੀ ਹਾਲਤ 'ਚੋਂ ਔਰਤ ਨੂੰ ਦੁਬਾਰਾ ਫੜ ਲਿਆ ਤੇ ਕੁਲਹਾੜੀ ਦੇ ਗੰਨੇ ਵਾਂਗ ਬਾਹਾਂ 'ਚ ਜਕੜ ਲਿਆ। ਔਰਤ ਦੀ ਬੇਇਖਤਿਆਰ ਚੀਕ ਨਿਕਲ ਗਈ, ਜਿਵੇਂ ਬੱਚੇ ਦੀ ਥਾਂ ਹੁਣ ਉਹ ਆਪਣਾ ਸੱਤ ਬਚਾਉਣਾ ਚਾਹੁੰਦੀ ਹੋਵੇ, ਆਪਣਾ ਇੱਜ਼ਤ, ਆਪਣਾ ਸਭ ਕੁਝ ਬਚਾਉਣਾ ਚਾਹੁੰਦੀ ਹੋਵੇ। ਮਰਦ ਨੇ ਉਸ ਦੀ ਚੀਕ ਅੱਧ ਵਿਚਕਾਰੋਂ ਹੀ ਘੁੱਟ ਲਈ। ਚੀਕ ਬੁੱਧੇ ਦੀ ਛਾਤੀ ਵਿੱਚ ਬੰਦੂਕ ਦੀ ਗੋਲੀ ਦੀ ਤਰ੍ਹਾਂ ਆ ਕੇ ਵੱਜੀ। ਮੈਂ ਕੀ ਕਰਾਂ? ਬੁੱਧੇ ਨੇ ਇੱਕ ਪਲ ਸੋਚਿਆ ਤੇ ਦੂਜੇ ਪਲ ਮੱਲੋ ਜ਼ੋਰੀ ਉਸਦੇ ਕਦਮ ਉਹਨਾਂ ਵੱਲ ਨੂੰ ਵਧ ਗਏ ਤੇ ਉਧਰੋਂ ਬੇਗਾਨੇ ਮਰਦ ਦੀ ਆਵਾਜ਼ ਆਈ ਸੀ, ਜਿਹੜਾ ਕਿ ਔਰਤ ਨੂੰ ਕੁੱਟੀ ਖੜ੍ਹਾ ਸੀ, ਕਮਲੀਏ, ਮੈਂ ਮਹੰਤ ਹਾਂ, ਚੁੱਪ ਕਰ, ਚੁੱਪ ਕਰ। ਤਾਂ ਔਰਤ ਨੇ ਤਾੜ ਕਰਦਾ ਥੱਪੜ ਮਹੰਤ ਦੇ ਮੂੰਹ ਤੇ ਜੜ ਦਿੱਤਾ ਸੀ ਤੇ ਕਿਹਾ ਸੀ, ਵੇ ਹਤਿਆਰਿਆ, ਤੂੰ ਹੀ ਲੋਕਾਂ ਨੂੰ ਪੁੱਤ ਬਖਸ਼ਣ ਲਈ ਆ ਟੂਣੇ ਕਰਵਾਵੇਂ ਤੇ ਫੇਰ ਰਾਤ ਨੂੰ ਆ ਕੇ ਆਪ ਹੀ ਕੁਕਰਮ ਕਰੇਂ। ਪਰ ਉਹਦੀ ਉੱਚੀ ਆਵਾਜ਼ ਫੇਰ ਵਿੱਚੇ ਘੁੱਟੀ ਗਈ ਸੀ। ਔਰਤ ਨੇ ਆਪਣਾ ਸੱਤ ਬਚਾਉਣ ਦੀ ਪੂਰੀ ਵਾਹ ਲਾਈ ਅਤੇ ਮਹੰਤ ਦਾ ਹੱਥ ਆਪਣੇ ਮੂੰਹ ਤੋਂ ਨੋਚਦਿਆਂ ਇੱਕ ਦਰਦਨਾਕ ਚੀਕ ਮਾਰੀ, ਜਿਵੇਂ ਉਹ ਹਮੇਸ਼ਾ ਲਈ ਕਤਲ ਕੀਤੀ ਜਾ ਰਹੀ ਹੋਵੇ। ਦੂਜੀ ਚੀਕ ਬੁੱਧੇ ਦੇ ਸਿਰ ਵਿੱਚ ਆਣ ਵੱਜੀ ਸੀ। ਉਸ ਅੰਦਰੋਂ 4 ਸਾਲ ਪਹਿਲਾਂ ਦੀ ਮਨੁੱਖਤਾ ਜਾਗ ਚੁੱਕੀ ਸੀ, ਜਿਸ ਨੂੰ ਆਰਥਿਕ ਸੱਟਾਂ ਨੇ ਬੇਹੋਸ਼ ਕਰ ਦਿੱਤਾ ਹੋਇਆ ਸੀ, ਸਮਾਜਿਕ ਜ਼ਬਰਦਸਤੀ ਨੇ ਅਧਮੋਈ ਬਣਾ ਦਿੱਤਾ ਹੋਇਆ ਸੀ। ਉਸ ਨੇ ਅਗਾਂਹ ਵਧ ਕੇ ਪੂਰੇ ਰੋਹ ਨਾਲ ਸੰਮਾਂ ਵਾਲੀ ਡਾਂਗ ਮਹੰਤ ਦੇ ਟੋਟਣ ਵਿੱਚ ਜੜ ਦਿੱਤੀ। ਹਤਿਆਰੇ ਦੀਆਂ ਇੱਕਦਮ ਬਾਹਾਂ ਖੁੱਲ੍ਹ ਗਈਆਂ ਅਤੇ ਔਰਤ ਮੱਕੀ ਦੀ ਸੱਥਰੀ ਵਾਂਗ ਭੁੰਜੇ ਜਾ ਪਈ। ਮਹੰਤ ਦਾ ਸਿਰ ਪਾਟ ਗਿਆ ਅਤੇ ਗੇੜਾ ਖਾ ਕੇ ਚੁਰਸਤੇ ਵਿੱਚ ਜਾ ਡਿੱਗਾ। ਔਰਤ ਇੰਨੀ ਘਬਰਾਈ ਹੋਈ ਸੀ ਕਿ ਉਸ ਦੇ ਸੰਘੋਂ ਚੀਕ ਨਿਕਲਣੀ ਵੀ ਮੁਸ਼ਕਲ ਹੋ ਗਈ ਸੀ। ਬੁੱਧੇ ਨੇ ਝਈ ਲੈ ਕੇ ਔਰਤ ਨੂੰ ਆਖਿਆ, ਭਾਈ ਤੂੰ ਖੜ੍ਹੀ ਕੀ ਕਰਦੀ ਐਂ ਇੱਥੇ, ਭੱਜ ਜਾ ਹੁਣ ਪਿੰਡ ਨੂੰ, ਜਾ ਘਰ ਆਪਦੇ। ਜ਼ਨਾਨੀ ਨੇ ਝੱਟ ਹੀ ਆਪਣੇ ਕੱਪੜੇ ਸਾਂਭੇ ਤੇ ਪਿੰਡ ਨੂੰ ਹੋ ਤੁਰੀ। ਖਬਰੇ ਉਹ ਮਨ ਵਿੱਚ ਕਿੰਨੀਆਂ ਅਸੀਸਾਂ ਇਸ ਗੈਬ ਚੋਂ ਬੌੜੀ ਸ਼ਕਤੀ ਨੂੰ ਦੇ ਰਹੀ ਸੀ। ਬੁੱਧੇ ਨੇ ਡੌਲਿਓਂ ਫੜ ਕੇ ਮਹੰਤ ਨੂੰ ਉਤਾਂਹ ਚੁੱਕਿਆ ਤੇ ਮੁੜ ਉਸ ਦੇ ਮੂੰਹ ਤੇ ਥੁੱਕ ਕੇ ਪਰ੍ਹਾਂ ਵਗਾਹ ਮਾਰਿਆ ਤੇ ਕਿਹਾ, ਕੁੱਤੇ ਦਿਆ ਪੁੱਤਾ, ਤੇਰੇ ਮੂੰਹ 'ਚ ਪਾਣੀ ਦੀ ਬੂੰਦ ਪਾਉਣਾ ਵੀ ਸੱਪ ਨੂੰ ਦੁੱਧ ਪਿਆਉਣ ਬਰਾਬਰ ਹੈ। ਤੂੰ ਐਵੇਂ ਹੀ ਮਰ ਇੱਥੇ। ਉਸਨੇ ਪਿਛਾਂਹ ਹਟ ਕੇ ਮਿੱਟੀ 'ਚ ਰੁਲਿਆ ਸਤਨਾਜਾ ਲਾਲ ਚੁੰਨੀ 'ਚ ਬੰਨ੍ਹ ਲਿਆ ਤੇ ਥੋੜ੍ਹੀ ਵਿੱਥ 'ਤੇ ਦੜੇ ਬੈਠੇ ਕੁੱਕੜ ਨੂੰ ਚੁੱਕ ਕੇ ਕੱਛੇ ਦੇ ਲਿਆ ਤੇ ਮੁੜ ਉਸ ਤਸੱਲੀ ਨਾਲ ਪਿੰਡ ਵੱਲ ਨੂੰ ਕਦਮ ਪੁੱਟਣੇ ਸ਼ੁਰੂ ਕਰ ਦਿੱਤੇ।